ਕੀ ਦਾਜ ਤੋਂ ਲੈਣਾ, ਕੀ ਦਾਜ ਤੋਂ ਲੈਣਾ, ਗੱਲ ਸੁਣ ਮਟਿਆਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਨੱਕ ਨੀ ਰਹਿਣਾ ਮੇਰਾ, ਨੱਕ ਨੀ ਰਹਿਣਾ ਮੇਰਾ, ਸਾਡੇ ਸਰੀਕੇ ਕਬੀਲੇ ਨੇ। ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਹੋ ਰਿਸ਼ਤਾ ਨੀ ਹੁਣ ਹੁੰਦਾ, ਮੱਚੀ ਹਾਹਾਕਾਰ ਕੁੜੇ। ਹੱਥ ਕਲ ਨੂੰ ਮਾਰ ਰਕਾਨੇ, ਸੋਚ ਵਿਚਾਰ ਕੁੜੇ। ਰਿਸ਼ਤਾ ਨੀ ਹੁਣ ਹੁੰਦਾ, ਮੱਚੀ ਹਾਹਾਕਾਰ ਕੁੜੇ। ਹੱਥ ਕਲ ਨੂੰ ਮਾਰ ਰਕਾਨੇ, ਸੋਚ ਵਿਚਾਰ ਕੁੜੇ। ਨੂੰਹ ਦੀਆਂ ਪੱਕੀਆਂ ਖਾਈ, ਨੂੰਹ ਦੀਆਂ ਪੱਕੀਆਂ ਖਾਈ, ਬਹਿ ਕੇ ਲਈ ਨਜ਼ਾਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਡੇਢ ਲੱਖ ਕਿੱਲੇ ਦਾ ਇੱਕ ਲੈਣੀ ਗੱਡੀ ਵੇ, ਮੱਚਣ ਸਾਰੇ ਸ਼ਰੀਕ ਜਦੋਂ ਨੱਬੇ ਤੇ ਛੱਡੀ ਵੇ। ਡੇਢ ਲੱਖ ਕਿੱਲੇ ਦਾ ਇੱਕ ਲੈਣੀ ਗੱਡੀ ਵੇ, ਮੱਚਣ ਸਾਰੇ ਸ਼ਰੀਕ ਜਦੋਂ ਨੱਬੇ ਤੇ ਛੱਡੀ ਵੇ। ਗੱਲਾਂ ਬਾਤਾਂ, ਗੱਲਾਂ ਬਾਤਾਂ ਦੇ ਨਾਲ ਮੈਂ ਕਈ ਕਿੱਲੇ ਨੇ, ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਕਿਹੜੀ ਗੱਲੋਂ ਭੁੱਖ ਦਿਖਾਵੇਂ ਝੋਲੀ ਅੱਡੇ ਨੀ, ਲక్ష్ਮੀ ਆਈ ਹੋਈ ਤੂੰ ਘਰਾਂ ਤੋਂ ਕੱਢੇ ਨੀ। ਕਿਹੜੀ ਗੱਲੋਂ ਭੁੱਖ ਦਿਖਾਵੇਂ ਝੋਲੀ ਅੱਡੇ ਨੀ, ਲక్ష్ਮੀ ਆਈ ਹੋਈ ਤੂੰ ਘਰਾਂ ਤੋਂ ਕੱਢੇ ਨੀ। ਤੇਰੇ ਕਾਹਦਾ ਘਾਟਾ, ਤੇਰੇ ਕਾਹਦਾ ਘਾਟਾ, ਕਿਉਂ ਮਰਦਿਆਂ ਨੂੰ ਮਾਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਐਸੀ ਕੂਲਰ ਫਰਿੱਜ ਫਿਰ ਸਾਰੀਆਂ ਚੀਜ਼ਾਂ ਨੇ, ਗੱਜ ਵੱਜ ਕੇ ਵਿਆਹੂ ਮੁੰਡਾ ਪੂਰੀਆਂ ਰੀਝਾਂ ਨੇ। ਐਸੀ ਕੂਲਰ ਫਰਿੱਜ ਫਿਰ ਸਾਰੀਆਂ ਚੀਜ਼ਾਂ ਨੇ, ਗੱਜ ਵੱਜ ਕੇ ਵਿਆਹੂ ਮੁੰਡਾ ਪੂਰੀਆਂ ਰੀਝਾਂ ਨੇ। ਪੱਟਤਾ ਤੈਨੂੰ, ਪੱਟਤਾ ਤੈਨੂੰ ਸਾਦੀ ਹਰੀ ਦਲੀਲੇ ਨੇ, ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਦਾਜ ਲਾਉਂਗੀ ਪੂਰਾ, ਮੇਰੇ ਕੋਲ ਪੰਦਰਾਂ ਕਿੱਲੇ ਨੇ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ। ਕੁੜੀਆਂ ਜਾਣ ਕੈਨੇਡਾ ਮੁੰਡੇ ਫਿਰਨ ਕੁਆਰੇ ਨੀ।